ਲਓ ਬਈ, ਬੰਦ ਘਰਾਂ ਦਾ ਹਾਲ ਦੇਖ ਲਓ। ਆਹ ਸਾਰੀਆਂ ਤਾਕੀਆਂ ਸੇਂਕ ਨੇ ਖਾ ਲਈਆਂ। ਆਹ ਦੇਖਣ ਨੂੰ ਲੱਗਦੀਆਂ ਸਹੀ ਆ, ਪਰ ਇਹ ਸੇਂਕ ਨੇ ਖਾਧੀਆਂ ਆ। ਹੁਣ ਇਹ ਸਾਰੀਆਂ ਚੇਂਜ ਕਰਨ ਲੱਗੇ ਆ। ਆਹ ਲਾ, ਇਹ ਹੁਣ ਰੁਪਈਆ 5-7 ਲੱਖ ਲੱਗ ਜਾਣਾ ਇੱਥੇ। ਹੁਣ ਸਾਰੀਆਂ ਐਲੂਮੀਨੀਅਮ ਦੀਆਂ। ਇੱਕ ਆਹ ਗੋਲ ਜਿਹੀਆਂ ਜਿਹੜੇ ਆ ਨਾ ਸਿਸਟਮ ਕਰ ਦਿੰਦੇ, ਮੈਂ ਕਹਿੰਦਾ ਇਹ ਗਲਤ ਆ। ਇਹ ਮੁੜ ਕੇ ਨਾ ਤਾਂ ਬਣਦੀਆਂ ਕਿਸੇ ਚੱਜ, ਨਾ ਵਾਸਤਾ। ਆਹ ਲੈ, ਇੱਕ ਜਿਹੜੇ ਆਹ ਰੱਖੇ ਹੋਏ ਆ ਨਾ ਪੱਲੇ, ਇਹ ਕਿੰਨੇ ਪੱਲੇ ਆ? ਇੱਕ, ਦੋ, ਤਿੰਨ, ਚਾਰ ਤਾਂ ਲੰਬੇ ਹੀ ਪੱਲੇ ਆ। ਆਹ ਤਿੰਨ ਛੋਟੇ ਆ ਗੱਭੇ। ਇਹ ਚਾਹੀਦੇ ਨਹੀਂ। ਮੈਂ ਕਹਿੰਦਾ ਸਿਰਫ ਸਾਈਡਾਂ ਦੇ ਦੋ ਪੱਲੇ ਖੁੱਲ੍ਹਦੇ ਹੋਣ, ਇੱਕ ਇੱਧਰਲਾ, ਇੱਕ ਉੱਧਰਲਾ, ਬਾਕੀ ਠੀਕ ਆ, ਲਾਈਟ ਲਈ ਰਹਿਣ ਦਿਓ। ਕਿਉਂ ਨਾ ਤਾਂ ਇਹਨਾਂ ਨੂੰ ਅਸੀਂ ਸਿਆਲਾਂ ਨੂੰ ਖੋਲ੍ਹਦੇ ਆ, ਨਾ ਇਹ ਸਿਆਲਾਂ ਨੂੰ ਖੁੱਲ੍ਹਦੀਆਂ, ਨਾ ਇਹ ਖੁੱਲ੍ਹਦੀਆਂ ਹੈਗੀਆਂ ਗਰਮੀਆਂ ਨੂੰ। ਇੱਦਾਂ ਬੰਦ ਰਹਿੰਦੀਆਂ, ਬੰਦ ਪਈਆਂ ਸੇਂਕ ਖਾ ਗਈ। ਇਸ ਕਰਕੇ ਮੇਰੇ ਹਿਸਾਬ ਨਾਲ ਤਾਂ ਪੱਲੇ ਇੱਕ ਦੋ ਹੀ ਖੁੱਲ੍ਹਦੇ ਰਹਿਣੇ, ਕਿਉਂਕਿ ਸਿਆਲਾਂ ਨੂੰ ਤਾਂ ਬੰਦ ਕਰ ਦਈਦੀਆਂ, ਠੰਡ ਹੁੰਦੀ ਆ, ਗਰਮੀਆਂ ਨੂੰ ਤਾਂ ਬੰਦ ਹੋ ਜਾਂਦੀਆਂ ਵੀ ਏਸੀ ਚੱਲਦੇ ਹੁੰਦੇ ਆ। ਵੈਸੇ ਜਿਹੜੇ ਹੁਣ ਬਾਹਰ ਗਏ ਉਹ ਹੁਣ ਗਰਮੀਆਂ ਨੂੰ ਤਾਂ ਆਉਂਦੇ ਹੀ ਨਹੀਂ, ਤੇ ਇਸ ਕਰਕੇ ਇਹ ਖੁੱਲ੍ਹਦੀਆਂ ਹੀ ਨਹੀਂ ਕਦੇ। ਬਾਕੀ ਚਲੋ ਸਾਡੇ ਮਿਸਤਰੀ ਦਾ ਕੰਮ ਚੱਲੀ ਜਾਂਦਾ ਕਿ ਨਹੀਂ ਹੈ ਓਏ? ਤੇ ਕਮਲ ਜੀ ਦਾ ਕੰਮ ਕਿੱਦਾਂ ਚੱਲੂਗਾ? ਨਵੀਆਂ ਨਵੀਆਂ ਕੋਠੀਆਂ ਲੋਕ ਬਣਾਉਣ ਨਾ, ਹੈਂ, ਪੁਰਾਣੀਆਂ ਦਾ ਕੋਈ ਕੰਮ ਨਾ ਕਰਾਵੇ ਤਾਂ ਮਿਸਤਰੀ ਵਿਚਾਰੇ ਕੀ ਕਰੂਗੇ?
ਭੁੱਖੇ ਮਰੂਗੇ।
ਹਾਂ, ਭੁੱਖੇ ਮਰੂਗੇ। ਮੈਨੂੰ ਉਮੀਦ ਆ ਵੀ ਆਪਣੇ ਏਰੀਏ ਦੇ ਵਿੱਚ ਤਾਂ ਮਿਸਤਰੀਆਂ ਕੋਲ ਪੁਰਾਣਾ ਕੰਮ ਨਹੀਂ ਮੁੱਕ ਸਕਦਾ, ਜਿੰਨੀਆਂ ਕੁ ਕੋਠੀਆਂ ਇਸ ਵੇਲੇ ਸੇਂਕ ਨੇ ਖਾਧੀਆਂ ਆ। ਕੋਠੀਆਂ ਬਹੁਤ ਬਣੀਆਂ ਆ, ਪਰ ਸਾਰੀਆਂ ਸੇਂਕ ਨੇ ਜ਼ਿਆਦਾਤਰ ਤਾਕੀਆਂ ਤੂਕੀਆਂ ਖਾਧੀਆਂ, ਬਸ ਲੱਗੇ ਪੱਲੇ ਦੀਂਹਦੇ ਆ, ਜਦੋਂ ਖਿੱਚਦੇ ਨਾਲੇ ਦਰਵਾਜ਼ਾ ਆ ਜਾਂਦਾ। ਅੱਗੇ ਇਹਦੇ ਆ ਜੰਗਲੇ ਜਿਹੇ ਸਾਰੇ ਬਦਲੇ, ਉਹ ਅੱਗੇ ਉਹ ਡਿਜ਼ਾਈਨਾਂ ਜਿਹੇ ਵਾਲੇ ਨਹੀਂ ਬਣਾਏ ਹੁੰਦੇ, ਉਹ ਥੋੜ੍ਹੀਆਂ ਜਿਹੀਆਂ ਉੱਦਾਂ ਹੀ ਉਖੜ ਗਈਆਂ। ਜਿਹੜਾ ਨਾ ਵਿਦ ਮਟੀਰੀਅਲ ਠੇਕੇ ਵਾਲਾ ਕੰਮ ਹੁੰਦਾ, ਉਹ ਇੱਦਾਂ ਦਾ ਹੀ ਹੁੰਦਾ। ਚਲੋ ਵਿੱਚ ਹੈਗੇ ਮਿਸਤਰੀ ਜਿਹੜੇ ਵਧੀਆ ਵੀ ਕਰਦੇ ਆ, ਤੇ ਉਹ ਪੈਸੇ ਫਿਰ ਠੋਕ ਕੇ ਲੈਂਦੇ ਆ। ਫਿਰ ਆਪਣੇ ਬੰਦੇ ਉਸ ਵੇਲੇ ਕਈ ਵਾਰੀ ਆਪਾਂ ਕਹੀਦਾ ਵੀ ਪੈਸੇ ਵੱਧ ਮੰਗਦਾ, ਆਪਾਂ ਦੂਏ ਬੰਦੇ ਨੂੰ ਦੇ ਦਈਦਾ ਠੇਕਾ। ਪਰ ਇੱਦਾਂ ਵੀ ਕਈ ਇੱਦਾਂ ਪੈਸੇ ਲੈ ਕੇ ਵੀ ਨਹੀਂ ਕਰਦੇ, ਉਹ ਵੀ ਗੱਲ ਮਾੜੀ ਆ। ਜਾਣੀ ਆਹ ਸਾਰੇ ਆਹ ਜਿਹੜੇ ਸ਼ੀਸ਼ੇ ਜਿਹੇ ਵਾਲੇ ਲਵਾਏ ਸੀ ਤੇ ਦੁਬਾਰਾ ਫਿਰ ਸਟੀਲ ਦੇ ਲਵਾਏ ਸੀ। ਜਦੋਂ ਅਸੀਂ ਆਹ ਆਪਣਾ ਘਰ ਬਣਾਇਆ, ਉਦੋਂ ਨਾਲੇ ਫਿਰ ਆਹ ਇਹਦੇ ਲਵਾਏ ਸੀ। ਇਹਦਾ ਹੱਲ ਹੈ ਕੋਈ ਨਹੀਂ ਉੱਦਾਂ। ਬਾਕੀ ਮੈਂ ਕਹਿੰਦਾ ਮੇਰੇ ਹਿਸਾਬ ਨਾਲ ਤਾਂ ਉਹੀ ਐਲੂਮੀਨੀਅਮ, ਪਰ ਉਹਨਾਂ ਦੀ ਮਜ਼ਬੂਤੀ ਐਲੂਮੀਨੀਅਮ ਦੀ ਕੋਈ ਐਡੀ ਹੈ ਨਹੀਂ ਗੀ। ਭਾਵੇਂ ਥੋੜ੍ਹੀ ਹੈਵੀ ਵੀ ਲਾ ਲਓ, ਤਾਂ ਵੀ ਉਹ ਦਰਵਾਜ਼ੇ ਦਰਵੂਜੇ ਕਮਜ਼ੋਰ ਏ ਹੁੰਦੇ ਆ। ਹੁਣ ਜਿੱਦਾਂ ਅਸੀਂ ਉੱਧਰ ਆਪਣੇ ਲਾਈਏ, ਉਹ ਅਸੀਂ ਮਲੇਸ਼ੀਅਨ ਸਾਲ, ਹੁਣ ਜਿੰਨਾ ਕੁ ਸੁਣਿਆ, ਕਹਿੰਦੇ ਮਲੇਸ਼ੀਅਨ ਸਾਲ ਜਿਹੜੀ, ਇਹਨੂੰ ਨਹੀਂ ਸੇਕ ਲੱਗਦੀ, ਹਾਲੇ ਤੱਕ ਤਾਂ ਨਹੀਂ ਲੱਗੀ, ਪਰ ਬਾਕੀ ਹੁਣ ਗਾਂਹ ਦਾ ਪਤਾ ਨਹੀਂ। ਪਰ ਉਹ ਮਹਿੰਗੀ ਬਹੁਤ ਆ। ਉਹ ਜਦੋਂ ਅਸੀਂ 8 ਕੁ ਸਾਲ ਪਹਿਲਾਂ ਜਦੋਂ ਬਣਾਇਆ ਸੀ, ਉਸ ਵੇਲੇ ਮੈਨੂੰ ਉਮੀਦ ਆ ਸਾਨੂੰ ਪਈ ਸੀ ਇਹ 2300 ਨੂੰ ਸਕੁਏਅਰ ਫੁੱਟ ਪਈ ਸੀ। ਹੁਣ ਇਸ ਵੇਲੇ ਮੈਨੂੰ ਇਹ 3000 ਨੂੰ ਹੋਣੀ ਆ ਸਕੁਏਅਰ ਫੁੱਟ ਉਹਦਾ ਰੇਟ। ਪਰ ਫਿਰ ਵੀ ਬੰਦਾ ਚਲੋ ਪੈਸੇ ਇੱਕ ਵਾਰ ਲਾ ਲੈਂਦਾ, ਬੰਦਾ ਕਹਿੰਦਾ ਚਲੋ ਮੁੜ ਕੇ ਸੇਕ ਨਾ ਲੱਗੇ। ਤੇ ਬਾਕੀ ਹੁਣ ਗਾਂਹ ਪਤਾ ਲੱਗੂਗਾ। ਬਾਕੀ ਅਸੀਂ ਤਾਂ ਹੁਣ ਵਿੱਚ ਵੀ ਰਹਿੰਦੇ, ਸਾਡੇ ਤਾਂ ਸਾਫ਼ ਸਫਾਈਆ ਵੀ ਹੋਇਆ ਰਹਿੰਦਾ ਹੈ ਨਾ, ਉਹਦੇ ਕਰਕੇ ਵੀ ਸ਼ਾਇਦ ਘੱਟ ਲੱਗਦੀ ਹੈ ਨਾ ਜਾਂ ਨਾ ਵੀ ਲੱਗੇ। ਪਰ ਅਸੀਂ ਉੱਦਾਂ ਲੱਕੜ ਪਹਿਲਾਂ ਲਿਆ ਕੇ ਸੇਂਕ 'ਚ ਸਿੱਟੀ ਸੀਗੀ, ਕਿਉਂਕਿ ਇਹ ਲੱਕੜ ਜਿਹੜੀ ਕੌੜੀ ਹੁੰਦੀ ਆ, ਇਹਨੂੰ ਸੇਂਕ ਜਿੱਦਾਂ ਮਤਲਬ ਖਾਂਦੀ ਨਹੀਂ ਕੜੱਤਣ ਕਰਕੇ, ਇਸ ਕਰਕੇ ਸਹੀ ਆ। ਕਿਉਂਕਿ ਇੱਕ ਕਪੂਰ ਸਾਲ ਹੁੰਦੀ, ਇੱਕ ਮਲੇਸ਼ੀਅਨ ਸਾਲ। ਕਪੂਰ ਸਾਲ 'ਚ ਹਾਲੇ ਵੀ ਆਪਣੇ ਮਿਸਤਰੀ ਸ਼ੱਕ ਕਰਦੇ ਆ ਵੀ ਉਹਦਾ ਪੱਕਾ ਪ੍ਰੂਫ ਨਹੀਂ। ਮਲੇਸ਼ੀਅਨ ਸਾਲ ਨੂੰ ਤਾਂ ਮਿਸਤਰੀ ਮੰਨਦੇ ਆ ਵੀ ਹਾਂ ਨਹੀਂ, ਹਾਲੇ ਤੱਕ ਤਾਂ ਨਹੀਂ ਪੈਂਦੀ ਸੇਕ। ਬਾਕੀ ਵੀ ਐਡਾ ਮੈਂ ਕਾਰੀਗਰ ਨਹੀਂ, ਮੈਂ ਤਾਂ ਆਪਣਾ ਜੋ ਹੈਗਾ ਉਹ ਦੱਸ ਸਕਦਾ ਵੀ ਆਪਣੇ ਹਾਲੇ ਤੱਕ ਲੱਗੀ ਨਹੀਂ। ਆਹ ਵੀ ਜਿਹੜੇ ਇੰਨੇ ਸਾਲ ਕੱਢ ਲਏ, 2006 ਦੀ ਬਣੀ ਓ ਆਹ ਕੋਠੀ। ਆਹ ਕਿਹੜਾ 26, 20 ਸਾਲ ਹੋ ਗਏ। ਫਿਰ ਵੀ ਇਹ 20 ਸਾਲ ਤਾਂ ਕੱਢ ਗਿਆ ਕਿਉਂਕਿ ਅਸੀਂ ਇਹਨੂੰ ਖੋਲ੍ਹਦੇ ਖਾਲਦੇ ਰਹੀਦਾ ਸੀ, ਜਿੱਦਾਂ ਮਤਲਬ ਸਵੇਰ ਨੂੰ ਦਰਵਾਜ਼ੇ ਖੋਲ੍ਹ ਦੇਣੇ, ਸ਼ਾਮ ਨੂੰ ਲਾ ਦੇਣੇ, ਹਵਾ ਹੁਵਾ ਜਿਹੀ ਫਿਰਦੀ ਰਹੀ। ਜੇ ਹੁਣ ਦਰਵਾਜ਼ੇ ਖੋਲ੍ਹੋ ਹੀ ਨਾ, ਉਹਦੇ ਕਰਕੇ ਫਿਰ ਛੇਤੀ ਕੰਮ ਹੋ ਜਾਂਦਾ। ਇਸ ਕਰਕੇ ਇਹ 20 ਕੁ ਸਾਲ ਇਹ ਲੱਕੜ ਕੱਢ ਗਈ। ਪਰ ਹੁਣ ਫਿਰ ਵੀ ਆਹ ਦਿਖਾ ਸੇਕ, ਆਹ ਦੇ ਲਮਕਦੀ ਆ ਦੀਦੀ। ਇਹ ਕਿੱਡੇ ਕੰਨ ਕੱਢੇ ਉਹਦਾ ਹਿਰਨ ਦੇ ਸਿੰਗ ਵਾਂਗੂ। ਆਹ ਲੈ। ਇਹ 'ਤੇ ਦਵਾਈ ਵੀ ਮਾਰੀ ਦੀ, ਫਿਰ ਵੀ ਮਤਲਬ ਇਹ ਸੇਕ ਜੋ ਬੰਦ ਘਰਾਂ 'ਚ ਜੋ ਮਰਜ਼ੀ ਆ ਯਾਰ, ਲੱਗਣੀ ਆ। ਜਿੱਥੇ ਬੰਦਾ ਰਹਿੰਦਾ ਹੁੰਦਾ, ਉਹਦੀ ਨਿਗਾਹ ਪੈਂਦੀ ਰਹਿੰਦੀ ਘੁੰਮਦੇ ਫਿਰਦੇ ਦੀ। ਤੇ
ਦੋ ਕਰ ਲਓ।
ਹਾਂ, ਤੇ ਆ ਵੀ ਇੱਥੇ ਵੀ ਸੇਕ ਲੱਗੀ ਆ। ਆਹ ਦੇ।
ਆਹ ਦੋ ਕਰ ਲਓ।
ਆਹ ਦੇ ਖੂੰਜਿਆਂ ਤੇ ਦੇਖੋ। ਇਹ ਸਾਂਝੀਆਂ ਕੰਧਾਂ ਦਾ ਵੀ ਸਿਆਪਾ। ਸਾਂਝੀਆਂ ਕੰਧਾਂ, ਮੈਂ ਕਹਿੰਦਾ ਜਿੰਨਾ ਕੁ ਬਚ ਹੁੰਦਾ, ਸਾਂਝੀਆਂ ਕੰਧਾਂ ਤੋਂ ਬਚਿਆ ਕਰੋ। ਆਹ ਹੁਣ ਕੰਧ ਸਾਂਝੀ ਸੀ ਨਾਲ ਦੇ ਵਾਲਿਆਂ ਨਾਲ। ਚਲੋ ਘਰ ਤਾਂ ਉਹ ਵੀ ਆਪਣੇ ਹੀ ਆ, ਆਪਣੇ ਪਰਿਵਾਰ ਚੋਂ ਹੀ ਆ। ਪਰ ਜਦੋਂ ਇੱਦਾਂ ਵੀ ਜਦੋਂ ਇਹਨੀ ਕੋਠੀ ਪਾਈ ਆ, ਉਸ ਵੇਲੇ ਉਹਨਾਂ ਦਾ ਘਰ ਸੀ ਉੱਧਰ, ਤਾਂ ਨਹੀਂ ਢਾਈ। ਮੁੜ ਕੇ ਜਦੋਂ ਫਿਰ ਉਹਨੀ ਦੁਬਾਰਾ ਪਾਏ ਤਾਂ ਮੁੜ ਕੇ ਫਿਰ ਇਹਨੀ ਨਹੀਂ, ਮਤਲਬ ਇਹਨਾਂ ਦਾ ਘਰ ਸੀ ਇੱਧਰ, ਤਾਂ ਉਹ ਢਾਹ, ਇੱਦਾਂ ਹੀ ਰਹਿ ਗਈ। ਪੁਰਾਣੀ ਕੰਧ ਆ ਉਹ। ਉਹ ਆਹਦੇ ਖੂੰਜੇ ਤੋਂ ਆਉਣਾ, ਇੱਦਾਂ ਉਖੜੀ ਜਾਂਦੀ ਹੈ ਮੈਨੂੰ। ਮੈਂ ਤਾਂ ਹੋਣੀ ਵੀ ਇਹ ਗਾਰੇ ਦੀ ਚਿਣਾਈ ਆ, ਇਹ ਸਾਂਝੀ ਪੁਰਾਣੀ ਕੰਧ ਸੀ, ਉਹਨੂੰ ਹੀ ਪਲਾਸਟਰ ਕਰਤਾ ਆ। ਸਾਂਝੀਆਂ ਕੰਧਾਂ ਤੋਂ ਜਿੰਨਾ ਕੁ ਬਚਾਅ ਹੁੰਦਾ, ਮੈਂ ਕਹਿੰਦਾ ਵਧੀਆ ਹੀ ਆ। ਬੰਦਾ ਆਪਣੀ ਕਿਤੇ ਪਾਉਣਾ ਹੋਵੇ, ਢਾਹ ਕੇ ਪਾ ਤਾਂ ਲੈਂਦਾ।
ਲਓ ਬਈ, ਆਹ ਵੀ ਸਾਰੀ ਨਵੀਂ ਲੱਗਣੀ ਆ, ਆਹ ਵੀ ਨਵੀਂ, ਸਾਰਾ A to Z ਜਿੰਨੀਆਂ ਹੈਗੀਆਂ ਹੁਣ ਸਾਰੀਆਂ ਨਵੀਆਂ ਹੀ ਲੱਗਣੀਆਂ। ਵਿੱਚ ਹੈਗੀਆਂ ਵੀ ਆ ਸਹੀ, ਪਰ ਹੁਣ ਉਹ ਇੱਕ ਦੋ ਚਾਰ ਰੱਖ ਕੇ ਵੀ ਉਹਨਾਂ ਦਾ ਕੀ ਫਾਇਦਾ, ਦੁਬਾਰਾ ਫੇਰ ਉਹ ਲਾਉਂਦੇ ਫਿਰਾਂਗੇ। ਇਹਦੇ ਕਰਕੇ ਫਿਰ ਹੁਣ ਸਾਰੀਆਂ ਨਵੀਆਂ ਹੀ ਲਾਉਣ ਲੱਗ ਪਿਆ ਮੈਂ। ਆ ਮੈਨੂੰ ਉਮੀਦ ਨਹੀਂ ਵੀ ਆਹ ਬਾਥਰੂਮ ਜਦ ਦੀ ਕੋਠੀ ਬਣੀ ਆ, 20 ਸਾਲਾਂ 'ਚ ਕਦੇ ਵਰਤਿਆ ਵੀ ਹੋਊਗਾ। ਬਸ ਇੱਦਾਂ ਹੀ ਬਣਿਆ ਹੀ ਆ। ਨਾ ਹੀ ਮੈਨੂੰ ਉਮੀਦ ਇੱਥੇ ਉੱਪਰ ਕੋਈ ਸੁੱਤਾ ਹੋਣਾ ਅੱਜ ਤੱਕ। ਆਹ ਦੋ ਮੰਜੇ ਜਦ ਦੀ ਕੋਠੀ ਬਣ ਗਈ ਇੱਦਾਂ ਹੀ ਖੜ੍ਹੇ ਆ ਇਹ, ਬਸ ਇੱਦਾਂ ਹੀ ਖੜ੍ਹੇ ਆ। ਪਹਿਲਾਂ ਇੱਥੇ ਡਾਹੇ ਹੁੰਦੇ ਸੀ, ਹੁਣ ਖੜ੍ਹੇ ਆ ਬਸ। ਇਹ ਬਸ ਸਫਾਈ ਵੇਲੇ ਜਾਂ ਡਹਿ ਜਾਂਦੇ ਆ ਜਾਂ ਖੜ੍ਹ ਜਾਂਦੇ ਆ, ਬਸ ਇਹੀ ਹਾਲ ਹੈ। ਇਹਨਾਂ ਦੇ ਪਾਵੇ ਜਿਹਾ ਵੀ ਆਹ ਕਿੱਦਾਂ ਦੇ ਹੋਣ ਲੱਗ ਪਏ। ਬੜਾ ਟਾਈਟ ਆ ਇਹ। ਆਹ ਦੇ ਆੜੇ ਇੱਦਾਂ ਦੇ ਉੱਪਰ ਬਣਾ ਦਿੰਦੇ ਆ, ਇਹ ਜਾਨਵਰਾਂ ਦਾ ਬਿੱਠਾਂ ਦਾ ਘਰ ਆ। ਜਾਂ ਫਿਰ ਇੱਥੇ ਮੂਹਰੇ ਸ਼ੀਸ਼ਾ ਸ਼ੂਸ਼ਾ ਲੱਗਾ ਹੋਵੇ। ਨਹੀਂ ਤਾਂ ਬਰਾਂਡੇ ਜਿਹੇ ਜਿਹੜੇ ਰੱਖੇ ਹੁੰਦੇ ਆ ਨਾ, ਇਹ ਤਾਂ ਬਿੱਠਾਂ ਹੀ ਕਰਦੇ ਜਾਨਵਰ ਲਾ। ਦੇਖ ਲਓ ਕੀ ਹਾਲ ਕੀਤਾ ਹੈ। ਇਹ ਤਾਂ ਫਿਰ ਵੀ ਇਸ ਘਰ ਦੀ ਸਫਾਈ ਹੁੰਦੀ ਰਹਿੰਦੀ ਕਰਕੇ ਤਾਂ ਇੰਨਾ ਕੁ ਬਚਾਅ ਹੋਇਆ ਆ, ਨਹੀਂ ਤਾਂ ਸੀਮੈਂਟ ਸੂਮੈਂਟ ਜਿਹਾ ਜਿਹੜੇ ਆ ਸਾਰੇ ਆਹ ਜਿੱਦਾਂ ਮਤਲਬ ਇਹ ਸਾਰੇ ਫਿਰ ਪੱਟ ਪੁੱਟ ਹੋਣ ਲੱਗ ਪੈਂਦੇ ਆ। ਲਓ ਸਾਡਾ ਪਿੰਡ ਦੇਖ ਲਓ, ਕੋਠੀਆਂ ਹੀ ਕੋਠੀਆਂ ਦਿਖਦੀਆਂ। ਆਹ ਲੈ। ਪਰ ਹੈਗੇ ਸਾਰੇ ਜਿੰਦੇ ਹੀ ਆ। ਆ ਵਿੱਚ ਯਾਰ ਦੋ ਆ ਗੋਲ ਤਾਕੀਆਂ ਲਾਈਆਂ, ਦੇਖ ਲਾ ਅਸੀਂ ਕਦੇ ਗੌਰ ਹੀ ਨਹੀਂ ਕੀਤਾ, ਗੋਲ ਵੀ ਲਾਈਆਂ ਵਿੱਚ ਚੌਰਸ, ਗੋਲ ਕਾਹਤੇ ਲਾਈਆਂ ਇਹ ਨਹੀਂ?
ਸਮਝ ਲੱਗੀ, ਕਮਰਾ ਇੱਕ ਹੈ ਜੀ ਆਹ। ਇਹ ਸਾਰੇ ਅੱਠ ਦਰਵਾਜ਼ੇ ਆ ਜੀ।
<laughs> ਇਹ ਬਾਰਾਂਦਰੀ ਬਣਾਈ ਹੋਈ ਆ ਇਹ, ਸਹੀ ਗੱਲ ਆ।
ਬਾਰਾਂਦਰੀ ਨਹੀਂ ਬਣਾਈ
ਇਹਨੂੰ ਮੈਂ ਕਹਿੰਦਾ ਕਿੰਨੇ ਦਰਵਾਜ਼ੇ ਆ? ਆਹ ਦੋ, ਹਾਂ।
ਅਸੀਂ ਦੋ ਗਿਣਦੇ ਆ ਇਹਨਾਂ ਨੂੰ।
ਹਾਂ, ਦੋ ਦਰਵਾਜ਼ੇ ਮਤਲਬ ਜਾਲੀ ਵਾਲਾ ਦਾ।
ਦੋ ਉਧਰ ਹੋ ਗਏ, ਚਾਰ।
ਦੋ ਮੂਹਰੇ।
ਉਧਰ ਹੋ ਗਏ ਛੇ ਜੀ।
ਇੱਕ
ਬਾਥਰੂਮ ਦਾ ਸੱਤ।
ਸੱਤ ਦਰਵਾਜ਼ੇ ਇਸ ਕਮਰੇ ਨੂੰ ਹੀ ਆ। ਤਾਕੀਆਂ ਵੀ ਇੱਕ ਆਹ ਹੋ ਗਈ, ਹਾਂ ਹੋ ਗਈ, ਤੇ ਉਹ ਪਰਲੇ ਪਾਸੇ ਹੋ ਗਈ। ਚਾਰੇ ਪਾਸੇ ਬਸ ਬਾਰਾਂਦਰੀ ਆ ਫੇਰ ਇੱਕ ਤਰ੍ਹਾਂ ਦਾ। ਸਹੀ ਆ। ਆਹੋ, ਇੰਨੀਆਂ ਤਾਕੀਆਂ ਤੋਂ ਕਰਾਉਣਾ ਕੀ ਆ। ਹੁਣ ਮੈਂ ਇਹਨਾਂ ਨੂੰ ਇਹੀ ਕਿਹਾ ਵੀ ਮਤਲਬ ਆਹ ਜਿੱਦਾਂ ਤਿੰਨ ਤਿੰਨ ਪੱਲੇ ਆ, ਵੀ ਆਹ ਦੋ ਪੱਲੇ ਫਿਕਸ ਕਰਦਾ, ਇੱਕੋ ਪੱਲਾ ਖੁੱਲ੍ਹਦਾ ਰੱਖਿਓ ਬਸ। ਹਾਂ, ਮਤਲਬ ਸਾਰੇ ਪੱਲੇ ਜਿੱਦਾਂ ਹੁਣ ਆਹ ਤਿੰਨ ਪੱਲੇ ਆ, ਖੋਲ੍ਹੇ ਤਾਂ ਤਿੰਨੇ ਹੀ ਨਹੀਂ ਕਦੇ।
ਫਾਇਦਾ ਕਿਆ ਉਹਨਾਂ ਦਾ? ਉਹਨਾਂ ਨੂੰ ਫਿਕਸ ਕਰ ਦਿਓ। ਇੱਕ ਤਾਂ ਤੁਹਾਡਾ ਖਰਚਾ ਘਟਦਾ ਪਹਿਲਾਂ, ਕਿਉਂਕਿ ਸ਼ੀਸ਼ਾ ਤਾਂ ਇੰਨਾ ਮਹਿੰਗਾ ਨਹੀਂ ਹੁੰਦਾ, ਪੱਲਿਆਂ ਦਾ ਹੀ ਖਰਚਾ ਆਉਂਦਾ ਹੁੰਦਾ ਜ਼ਿਆਦਾ, ਤੇ ਉਹ ਵਰਤੇ ਵੀ ਕਦੇ ਨਹੀਂ, ਤੇ ਫਾਇਦਾ ਕੀ? ਨਾ ਸਫਾਈ ਹੁੰਦੀ ਫਿਰ ਚੱਜ ਨਾਲ। ਜੇ ਸ਼ੀਸ਼ਾ ਲੱਗਾ ਉਹ ਸਫਾਈ ਵੀ ਵਧੀਆ ਹੋ ਜਾਂਦੀ ਆ। ਜਾਣੀ ਕੁੱਲ ਮਿਲਾ ਕੇ ਜੋ ਮੈਂ ਕਹਿਣਾ ਚਾਹੁੰਦਾ ਨਾ, ਮੈਂ ਚਾਹੁੰਦਾ ਵੀ ਤੁਸੀਂ ਮਕਾਨ ਜੇ ਬਣਾਉਣਾ ਆ ਨਾ, ਇੱਕ ਤਾਂ ਇੱਕ ਰੂਮ ਨੂੰ ਸਿਰਫ ਇੱਕੋ ਤਾਕੀ ਰੱਖੋ ਤੇ ਉਹਦੇ ਪੱਲੇ ਸਾਰੇ ਨਾ ਖੁੱਲ੍ਹਦੇ ਕਰੋ। ਆਹ ਮੰਨ ਲਾ ਆਹ ਤਿੰਨ ਆ, ਤਿੰਨਾਂ ਦੇ ਵਿੱਚੋਂ ਆਹ ਦੋ ਫਿਕਸ ਹੋਣੇ ਚਾਹੀਦੇ, ਇੱਕੋ ਖੁੱਲ੍ਹਦਾ ਹੋਣਾ ਚਾਹੀਦਾ, ਕਿਉਂਕਿ ਹਵਾ 'ਚ ਲੈਣੀ ਆਪਾਂ ਇੱਕ 'ਚੋਂ ਹੀ ਬਹੁਤ ਆ ਜਾਣੀ ਆ। ਖੋਲ੍ਹੇ ਹੈ ਨਹੀਂ ਕਦੇ। ਹੁਣ ਇਸ ਕਮਰੇ ਨੂੰ ਤਾਕੀਆਂ ਦੇਖੋ ਕਿੰਨੀਆਂ, ਆਹ ਤਾਕੀ, ਆਹ ਦਰਵਾਜ਼ਾ, ਆਹ ਤਾਕੀ ਤੇ ਦਰਵਾਜ਼ਾ, ਆਹ ਤਾਕੀ, ਆਹ ਤਾਕੀ, ਦਰਵਾਜ਼ਾ, ਹੈ ਨਾ। ਫਿਰ ਇੱਕ ਆਹ ਜੋ ਹੈ ਬਾਥਰੂਮ ਹੈ ਇਹਦੇ ਨਾਲ ਅਟੈਚ, ਤਾਂ ਇਹਦਾ ਦਰਵਾਜ਼ਾ। ਦੱਸ ਬੰਦਾ ਇੱਥੇ ਬੈੱਡ ਕਿੱਧਰ ਨੂੰ ਡਾਹੂਗਾ? ਇੰਨੇ ਤਾਂ ਤਾਕੀਆਂ ਦਰਵਾਜ਼ੇ ਆ। ਇਹ ਜ਼ਰੂਰ ਖਿਆਲ ਰੱਖਿਆ ਕਰੋ। ਇੱਕ ਤਾਂ ਪੱਲੇ, ਉਹਦੇ ਨਾਲ ਕੀ ਆ, ਤੁਹਾਡਾ ਤਕਰੀਬਨ ਤਾਕੀ ਦਾ ਅੱਧਾ ਖਰਚਾ ਘੱਟ ਜਾਂਦਾ ਜੇ ਤੁਸੀਂ ਪੱਲੇ ਸਿੰਗਲ ਲਵਾਉਂਦੇ ਆ। ਤੇ ਦੂਜੀ ਗੱਲ, ਆਹ ਰੋਸ਼ਨਦਾਨ ਜਿਹੜੇ ਉੱਪਰ ਰੱਖੇ ਹੋ ਆ, ਦਰਵਾਜ਼ਾ ਉੱਚਾ ਕਰ ਲਓ, ਵੱਖਰੀ ਗੱਲ ਆ, ਇਹ ਨਾ ਤਾਂ ਸਾਫ਼ ਹੁੰਦੇ ਆ। ਤੇ ਦੂਜੀ ਗੱਲ, ਇਹਦੇ ਮਤਲਬ ਹੀ ਨਹੀਂ ਸਮਝ ਲੱਗਾ ਮੈਨੂੰ, ਇਹ ਰੱਖਦੇ ਕਾਹਤੇ ਆ, ਕੀ ਕਾਰਨ ਇਹਦਾ ਰੱਖਣ ਦਾ, ਹੈ ਨਾ। ਪੁਰਾਣੇ ਘਰਾਂ 'ਚ ਤਾਂ ਇਹ ਰੱਖੇ ਹੁੰਦੇ ਸੀ ਵੀ ਦਰਵਾਜ਼ੇ ਥੱਲੇ ਹੁੰਦੇ ਸੀਗੇ, ਤਾਕੀਆਂ ਅੱਗੇ ਸ਼ੀਸ਼ੇ ਦੀਆਂ ਨਹੀਂ ਸੀ, ਲੱਕੜ ਦੀਆਂ ਹੁੰਦੀਆਂ ਸੀ। ਉਹਦੇ ਕਰਕੇ ਉੱਪਰ ਰੋਸ਼ਨਦਾਨ ਰੱਖ ਦਿੰਦੇ ਹੁੰਦੇ ਸੀ ਵੱਖਰੇ, ਵੀ ਮਤਲਬ ਉਹਨਾਂ ਨੂੰ ਸ਼ੀਸ਼ੇ ਹੁੰਦੇ ਸੀਗੇ ਵੀ ਲਾਈਟ ਲੂਈਟ ਲਈ। ਚਲੋ ਉਹ ਪਹਿਲਾ ਸਿਸਟਮ ਸੀ, ਹੁਣ ਤਾਂ ਇਹਨਾਂ ਦੀ ਲੋੜ ਨਹੀਂ ਹੈਗੀ, ਪਤਾ ਨਹੀਂ ਕਿਉਂ ਰੱਖਦੇ ਆ। ਇਹਦਾ ਇੱਕ ਨਜਾਇਜ਼ ਖਰਚੇ ਆ। ਜੇ ਇਹ ਚੀਜ਼ਾਂ ਦਾ ਖਿਆਲ ਆਪਣੇ ਬੰਦੇ ਰੱਖਣ ਲੱਗ ਪੈਣ ਤਾਂ ਮੈਨੂੰ ਉਮੀਦ ਹੈ ਅੱਧੇ ਖਰਚੇ ਕੋਠੀਆਂ ਦੇ ਖਰਚ ਘੱਟ ਜਾਣ। ਅੱਜ ਤਾਂ ਹੁਣ ਸਾਡੇ ਆਹ ਤਾਕੀ ਜਿਹੜੀ ਲੱਗੀ ਹੋਈ ਆ, ਇਹ ਫਿਕਸ ਆ, ਇਹ ਸਿਰਫ ਲਾਈਟ ਲਈ ਆ, ਇਹਦਾ ਕੋਈ ਮਤਲਬ ਨਹੀਂ ਹੈਗਾ ਨਾ, ਨਾ ਇਹ ਕਦੇ ਖੁੱਲ੍ਹਣੀ। ਜੇ ਅਸੀਂ ਇਹਨੂੰ ਦੂਜੀ ਵੀ ਕਰ ਲੈਂਦੇ ਨਾ, ਇਹ ਕਦੇ ਖੁੱਲ੍ਹਣੀ ਨਹੀਂ ਸੀ। ਉਹਦਾ ਫਾਇਦਾ ਕੀ ਹੋਣਾ ਸੀਗਾ ਸਾਨੂੰ? ਇਹ ਫਿਕਸ ਆ, ਸ਼ੀਸ਼ਾ ਲੱਗਾ ਆ। ਤੇ ਜੇ ਇਹਦੇ ਪੱਲੇ ਲਵਾਉਂਦੇ, ਮੈਨੂੰ ਉਮੀਦ ਹੈ ਪੱਲੇ ਲਵਾਉਣ ਤੇ 10,000 ਰੁਪਇਆ ਹੋਰ ਲੱਗ ਜਾਣਾ, ਹੈ ਨਾ। ਇਸ ਕਰਕੇ ਸਾਰੀ ਦੂਜੀ ਨਾ ਕਰੋ, ਸਾਰੇ ਪੱਲੇ ਨਾ ਖੋਲ੍ਹਦੇ ਕਰੋ, ਮਤਲਬ ਇੱਕ ਪੱਲਾ ਖੁੱਲ੍ਹਦਾ, ਇੱਕ ਬਾਕੀ ਫਿਕਸ ਕਰ ਦਿਓ। ਤੇ ਹੋਰ ਇੱਕ ਆਹ ਫਰਸ਼ਾਂ ਦਾ ਜ਼ਰੂਰ ਖਿਆਲ ਰੱਖਿਆ ਕਰੋ। ਜਦੋਂ ਨਾ ਤੁਸੀਂ ਰੋੜੀ 'ਤੇ ਸਿੱਧਾ ਲਾ ਦਿੰਦੇ ਆ, ਮੰਨ ਲਓ ਥੱਲੇ ਦੂਜਾ ਨਹੀਂ ਕਰਦੇ, ਕੱਚਾ ਨਹੀਂ ਕਰਦੇ, ਫੇਰ ਫਰਸ਼ ਬਹੁਤ ਛੇਤੀ ਬਹਿੰਦੇ ਆ। ਆਹ ਦੇਖ, ਆਹ ਦੀਂਹਦਾ, ਆਹ ਦੇ, ਆਹ ਇੱਧਰੋਂ ਪੱਟ ਹੋਇਆ। ਰੋੜੀ ਦੇ ਉੱਪਰ ਜਦੋਂ ਤੁਸੀਂ ਆਹ ਤੇੜਾਂ ਆਈਆਂ ਆ, ਦੇਖੋ, ਜਦ ਕਿ ਇੱਥੇ ਕਿਹੜਾ ਕੋਈ ਭਾਰ ਪੈਂਦਾ ਇਸ ਥਾਂ 'ਤੇ, ਇੱਥੇ ਤਾਂ ਬੰਦਾ ਤੁਰ ਕੇ ਲੰਘਦਾ ਹੋਊਗਾ। ਪਰ ਗੱਲ ਇਹ ਆ ਵੀ ਜਦੋਂ ਕੱਚਾ ਨਹੀਂ ਕੀਤਾ ਹੁੰਦਾ, ਥੱਲੇ ਇਕੱਲੀ ਆਪਾਂ ਰੋੜੀ ਪਾ ਕੇ ਸਿੱਧਾ ਉਹਦੇ ਉੱਪਰ ਦੂਜਾ ਕਰ ਲੈਂਦੇ ਆ, ਫਰਸ਼ ਲਾ ਦਿੰਦੇ ਆ, ਪੱਥਰ ਲਾ ਦਿੰਦੇ ਆ, ਉਹਦੇ ਨਾਲ ਫਿਰ ਉਹ ਰੋੜੀ ਕਿਸੇ ਟਾਈਮ ਹੌਲੀ ਹੌਲੀ ਭੁਰਨ ਲੱਗ ਪੈਂਦੀ ਆ, ਉਹ ਪੋਲ ਰਹਿ ਜਾਂਦੀ ਵਿੱਚ, ਖਾਲੀ ਰਹਿ ਜਾਂਦਾ ਕੰਮ। ਉਹਦੇ ਨਾਲ ਕੀ ਆ ਵੀ ਉਹ ਪੱਥਰ ਟੁੱਟ ਜਾਂਦਾ ਉੱਪਰਲਾ। ਪਰ ਜੇ ਤੁਸੀਂ ਕੱਚਾ ਕਰਕੇ ਲਾਉਂਗੇ, ਉਹ 'ਚ ਸੀਮੈਂਟ ਜ਼ਰੂਰ ਤੁਹਾਡਾ ਵੱਧ ਪੈ ਜਾਂਦਾ, ਕਿਉਂਕਿ ਸੀਮੈਂਟ, ਬਜਰੀ ਸੀਮੈਂਟ ਪੈਣਾ ਇੱਕ ਵਾਰੀ। ਪਰ ਜਦੋਂ ਹੁਣ ਆਪਾਂ ਮਕਾਨ ਬਣਾਉਣੇ ਲੱਗ ਪਏ, ਆਪਾਂ ਕਿਹੜਾ ਵੀ ਇਹ ਰਹਿਣ ਲਈ ਬਣਾਉਣਾ ਆਪਣੇ, ਵੀ ਉਹ ਮਜ਼ਬੂਤ ਜ਼ਰੂਰ ਹੋਣਾ ਚਾਹੀਦਾ। ਤੇ ਫਿਰ ਕੱਚੇ ਕਰਕੇ ਜੇ ਫੇਰ ਤੁਸੀਂ ਉੱਪਰ ਲਾਉਂਦੇ ਆ, ਫੇਰ ਨਹੀਂ ਟੁੱਟਦਾ। ਆਹ ਹੁਣ ਤੁਹਾਨੂੰ ਮੈਂ ਇੱਧਰ ਆਪਣੇ ਦਿਖਾਲਦਾ।
ਆਹ ਦੇਖੋ, ਇੱਥੇ ਹੁਣ ਆਪਣੇ ਗੱਡੀਆਂ ਲੰਘਦੀਆਂ, ਮਤਲਬ ਆਹ ਭਾਰੀਆਂ ਗੱਡੀਆਂ ਨਾਲੇ, ਤੇ ਟਰੈਕਟਰ ਵੀ ਇੱਥੇ ਵਾੜ ਲਈਦਾ, ਪਰ ਫਿਰ ਵੀ ਆਪਣੇ ਕਦੇ ਇੱਥੇ ਕੱਚਾ ਕੀਤਾ ਹੈ ਕਰਕੇ ਥੱਲੇ ਕੋਈ ਤੇੜ ਤੂੜ ਨਹੀਂ ਆ। ਦੇਖੋ ਦੀਦੀ, ਪੱਥਰ 'ਚ ਕੋਈ ਤੇੜ? ਥੱਲੇ ਕੰਕਰੀਟ ਪਾ ਕੇ ਉੱਪਰ ਪੱਥਰ ਲਾਓ, ਉਹਦੇ ਨਾਲ ਫਿਰ ਮਜ਼ਬੂਤੀ ਰਹਿੰਦੀ ਆ। ਨਹੀਂ ਤਾਂ ਆਹ ਗੱਡੀਆਂ ਲੰਘੀਆਂ ਹੁਣ ਤਾਂ ਉੱਦਾਂ ਹੀ ਮਤਲਬ ਪੱਥਰ ਦੂਜਾ ਹੋਣ ਲੱਗ ਪੈਂਦਾ, ਤਿੜਨ ਲੱਗ ਪੈਂਦਾ, ਜਾਂ ਟਾਇਲ ਹੋਵੇ ਜਾਂ ਪੱਥਰ ਹੋਵੇ, ਜੇ ਸਿੱਧਾ ਰੋੜੀ ਤੇ ਲਾਇਆ ਹੋਵੇ। ਠੀਕ ਹੈ, ਆਪਣੇ ਤਾਂ ਹੁਣ ਇੱਥੇ ਟਰੈਕਟਰ ਵੀ ਆ ਜਾਂਦਾ, ਤੇ ਉਹਦੇ ਕਰਕੇ ਇਹ ਚੀਜ਼ਾਂ ਦਾ ਥੋੜ੍ਹਾ ਜਿਹਾ ਖਿਆਲ ਜ਼ਰੂਰ ਰੱਖਿਆ ਕਰੋ।